ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਗਿਆਨ ਅੰਜਨੁ ਗੁਰਿ ਦੀਆ ਅਗਿਆਨ ਅੰਧੇਰ ਬਿਨਾਸ। ਹਰਿ ਕਿਰਪਾ ਤੇ ਸੰਤ ਭੇਟਿਆ। ਨਾਨਕ ਮਨ ਪਰਗਾਸ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਹਰਾ ਜ਼ਹੂਰ, ਹਾਜ਼ਰ ਹਜ਼ੂਰ, ਕਲਯੁਗ ਕੇ ਅਵਤਾਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਸਤਿਗੁਰੂ ਕਿਰਪਾ ਕਰਦੇ ਨੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਅੰਜਨ ਕਹਿੰਦੇ ਐ ਜੋ ਅੱਖਾਂ ਦੇ ਵਿੱਚ ਕੱਜਲ ਸੁਰਮਾ ਪਾਇਆ ਜਾਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਇਨਸਾਨ ਦੀ ਜਿਹੜੀ ਦੁਨੀਆ ਦੇ ਵਿੱਚ ਚੱਲਦਿਆਂ ਹੋਇਆਂ, ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਹਰ ਇੱਕ ਚੀਜ਼, ਹਰ ਇੱਕ ਸ਼ੈ ਇਹਨੂੰ ਨਜ਼ਰ ਆ ਜਾਂਦੀ ਹੈ। ਨਾ ਦੇਖੀ ਹੋਈ ਚੀਜ਼ ਬਾਰੇ ਵੀ ਇਹ ਅੰਦਾਜ਼ਾ ਲਾ ਸਕਦਾ ਹੈ। ਜਿੱਥੇ ਤੱਕ ਨਹੀਂ ਗਿਆ ਉਸ ਥਾਂ ਨੂੰ, ਵਸਤੂ ਨੂੰ, ਪਦਾਰਥ ਨੂੰ ਇਹ ਆਪਣੇ ਹਿਸਾਬ ਦੇ ਨਾਲ ਬਿਆਨ ਕਰ ਸਕਦਾ, ਇੱਦਾਂ ਦੀ ਹੋਵੇਗੀ ਜਾਂ ਇੱਦਾਂ ਦੀ ਹੋਵੇਗੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਜਦੋਂ ਰੱਬ ਦੇ ਗਿਆਨ ਦੀ ਗੱਲ ਆਉਂਦੀ ਹੈ, ਰੱਬ ਦਾ ਗਿਆਨ ਇਨਸਾਨ ਦੇ ਲਈ ਇੱਦਾਂ ਹੈ ਕਿ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੌ ਚੰਨ ਚੜ੍ਹ ਜੇ, ਸੌ ਹੀ ਸੂਰਜ ਚੜ੍ਹ ਜੇ, ਸੌ ਹੀ ਸੌ ਦਾ ਭਾਵ ਹਜ਼ਾਰਾਂ ਚੜ੍ਹ ਜਾਣ, ਪਰ ਫਿਰ ਵੀ ਇਨਸਾਨ ਦਾ ਅੰਦਰ ਦਾ ਅਗਿਆਨਤਾ, ਅੰਦਰ ਦਾ ਹਨੇਰਾ ਨਹੀਂ ਦੂਰ ਹੋ ਸਕਦਾ। ਅੰਦਰ ਦਾ ਹਨੇਰਾ ਦੂਰ ਹੋਣਾ ਗਿਆਨ ਦੇ ਨਾਲ, ਸਮਝ ਦੇ ਨਾਲ, ਸੂਝ ਦੇ ਨਾਲ। ਅਤੇ ਉਹ ਸੂਝ ਜਿਹੜੀ ਹੈ ਸਤਿਗੁਰੂ ਇਹਨੂੰ ਦੇ ਰਹੇ ਨੇ ਗਿਆਨ ਅੰਜਨ ਗੁਰ ਦੀਆ। ਹੁਣ ਸਾਡੀਆਂ ਅੱਖਾਂ ਵੇਖ ਸਕਣ, ਇਹ ਇਹ ਅੱਖਾਂ ਸਾਡੀਆਂ ਪ੍ਰਵਾਨ ਕਰਨ, ਤਾਂ ਉਹ ਅੰਜਨ ਸਾਡੇ ਸਤਿਗੁਰੂ ਨੇਤਰਾਂ ਦੇ ਵਿੱਚ ਪਾਉਂਦੇ ਨੇ। ਉਹ ਸੁਰਮਾ ਸਤਿਗੁਰੂ ਸਾਡੇ ਨੇਤਰਾਂ ਦੇ ਵਿੱਚ ਪਾਉਂਦੇ ਨੇ ਕਿ ਇਹਦੀਆਂ ਅੱਖਾਂ ਜਿਹੜੀਆਂ ਨੇ ਇਹਨਾਂ ਨੂੰ ਠੰਡਕ ਮਹਿਸੂਸ ਹੋਵੇ, ਇਹਨਾਂ ਨੂੰ ਸਕੂਨ ਮਹਿਸੂਸ ਹੋਵੇ। ਸਕਾਲਰ ਵਿਦਵਾਨ ਸੱਜਣ ਕਹਿੰਦੇ ਨੇ ਤਰਾਸੀ ਪਰਸੈਂਟ ਜਿਹੜੀ ਇਨਸਾਨ ਦੀ ਗੰਦਗੀ ਹੈ ਇਹ ਅੱਖਾਂ ਦੇ ਰਾਹੀਂ ਜਾ ਰਹੀ ਹੈ। ਤਰਾਸੀ ਪਰਸੈਂਟ ਜ਼ਿੰਦਗੀ ਦੀ ਬਰਬਾਦੀ ਇਹਨਾਂ ਅੱਖਾਂ ਨੇ ਕੀਤੀ ਹੈ, ਵੇਖਣ ਕਰਕੇ ਕੀਤੀ ਹੈ। ਤਾਂ ਇਹਦੇ ਕਰਕੇ ਸਤਿਗੁਰੂ ਸਾਨੂੰ ਜੇ ਗਿਆਨ ਦਿੰਦੇ ਨੇ, ਉਹ ਗਿਆਨ ਦਾ ਸੁਰਮਾ ਦਿੰਦੇ ਨੇ ਕਿ ਅੱਖਾਂ ਦੇ ਵਿੱਚ ਪਾ, ਜੇ ਤੇਰੇ ਕੋਲ ਗਿਆਨ ਹੈ ਤੂੰ ਪ੍ਰਵਾਨ ਕਰ, ਸੱਚ ਬੋਲਣ ਦੀ ਹਿੰਮਤ ਰੱਖ, ਪ੍ਰਵਾਨ ਕਰਕੇ ਆ ਸੱਚ ਹੈ ਅਤੇ ਆ ਝੂਠ ਹੈ। ਜੇ ਨੇਤਰਾਂ ਦੇ ਵਿੱਚ ਤੇਰੇ ਗਿਆਨ ਹੈ, ਮੰਨ ਲਓ ਸੂਝ ਸਮਝ ਹੈ ਤੈਨੂੰ, ਸਤਿਗੁਰੂ ਕਹਿੰਦੇ ਫਿਰ ਦੁਨੀਆ ਨੂੰ ਵੇਖ ਕੇ ਤੂੰ ਆਪਣਾ ਮੂੰਹ ਨਹੀਂ ਘੁਮਾਵੇਂਗਾ, ਹਿੰਮਤ ਰੱਖੇਂਗਾ ਸੱਚ ਬੋਲਣ ਦੀ। ਪਹਿਲਾਂ ਤਾਂ ਆਪਣੇ ਤੋਂ ਸ਼ੁਰੂ ਹੁੰਦਾ, ਸਤਿਗੁਰੂ ਕਹਿੰਦੇ ਨੇ ਫਿਰ ਦੁਨੀਆ 'ਤੇ ਚੱਲਦਾ। ਜਿਵੇਂ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਸ਼ਮਸ਼ੀਰ ਸਾਡੇ ਹੱਥ ਦੇ ਵਿੱਚ ਫੜਾਈ ਹੈ। ਸ਼ਮਸ਼ੀਰ ਦਾ ਭਾਵ ਇਹ ਹੈ ਤਾਂ ਨਾ ਜ਼ੁਲਮ ਸਹਿਣਾ ਹੈ, ਨਾ ਤਾਂ ਕਰਨਾ ਜ਼ੁਲਮ ਅਤੇ ਨਾ ਸਹਿਣਾ ਹੈ। ਤਾਂ ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਅਗਿਆਨ ਅੰਧੇਰ ਵਿਨਾਸ਼। ਜਦੋਂ ਗੁਰੂ ਨੇ ਗਿਆਨ ਦਿੱਤਾ, ਅਗਿਆਨਤਾ ਦਾ ਨਾਸ ਹੋਇਆ, ਹਨੇਰਾ ਸੀ ਜਿਹੜਾ ਚਾਰੇ ਪਾਸੇ ਉਹਦਾ ਨਾਸ ਹੋਇਆ। ਅੰਧੇਰ ਜਿਹੜਾ ਬਿਲਕੁਲ ਵੀ ਜਿਹਦੀ ਆਸ ਨਾ ਹੋਵੇ ਕਿ ਇੱਥੇ ਵੀ ਚਾਨਣਾ ਹੋ ਸਕਦਾ, ਜਿਹਦੀ ਆਸ ਨਾ ਹੋਵੇ ਕਿ ਆ ਕਾਲਖ ਲਹਿ ਸਕਦੀ ਹੈ, ਉਹ ਵੀ ਲਹਿ ਜੇ, ਉਹਨੂੰ ਅੰਧੇਰ ਕਹਿੰਦੇ ਨੇ, ਅਗਿਆਨ ਕਹਿੰਦੇ ਨੇ। ਇਹਦੇ ਅੰਦਰ ਇਤਨਾ ਹਨੇਰਾ ਹੈ, ਇੰਦਰੀ ਕਾਲਖ ਹੈ, ਇਤਨੇ ਦਾਗ ਲੱਗੇ ਨੇ, ਪਰ ਉਹ ਵਿਨਾਸ਼ ਹੋ ਸਕਦੇ ਨੇ ਜੇ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਜੁੜੇਗਾ ਤਾਂ।
ਗੁਰੂ ਦਾ ਗਿਆਨ, ਗੁਰੂ ਦੀ ਸਮਝ ਪ੍ਰਵਾਨ ਕਰੇਗਾ ਤਾਂ। ਹਰ ਕਿਰਪਾ ਤੇ ਸੰਗ ਭੇਟਿਆ। ਕਿਵੇਂ ਭੇਟਿਆ ਗਿਆ? ਅਕਾਲ ਪੁਰਖ ਨੇ ਮਿਹਰ ਕੀਤੀ ਤਾਂ ਇਹਨੂੰ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਇਆ ਤਾਂ ਰੱਬ ਨੇ ਰਹਿਮਤ ਕੀਤੀ ਹੈ। ਕੋਈ ਹੋਰ ਤਰੀਕੇ ਦੇ ਨਾਲ ਇਹ ਚੰਗੇ ਭਲੇ ਕਰਮ ਕਰਦਾ, ਇਹ ਰੱਬ ਦੀ ਰਹਿਮਤ ਹੈ। ਸਾਡੀ ਮਰਜ਼ੀ ਨਾਲ ਤਾਂ ਇੱਕ ਸਵਾਸ ਵੀ ਨਹੀਂ ਲਿਆ ਜਾਂਦਾ। ਜੋ ਕੁਝ ਕਰਦੇ ਆ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਸ ਰੱਬ ਦਾ ਸ਼ੁਕਰਾਨਾ ਕਰ। ਰੱਬ ਨੇ ਜੇ ਤੈਨੂੰ ਸੰਗਤ ਕਰਨ ਦਾ ਮੌਕਾ ਬਖਸ਼ਿਆ, ਭਾਵ ਰੱਬ ਤੈਨੂੰ ਤਾਰਨਾ ਚਾਹੁੰਦਾ ਹੈ। ਜੇ ਤੂੰ ਬੰਦਗੀ ਕਰਦਾ, ਚੰਗੇ ਕਰਮ ਕਰਦਾ ਪਿਆ, ਰੱਬ ਦਾ ਸ਼ੁਕਰਾਨਾ ਕਰੀਂ ਕਿ ਉਹ ਰੱਬ ਨੇ ਤੇਰੇ ਤੇ ਇਹ ਰਹਿਮਤ ਕੀਤੀ ਹੈ, ਤਰਸ ਕੀਤਾ ਹੈ। ਬੜੀ ਦੁਨੀਆ ਹੈ ਜਿਹੜੀ ਆਪਣੇ ਹਿਸਾਬ ਦੇ ਨਾਲ ਸਮਝ ਦੇ ਵਿੱਚ ਚੱਲਦੀ ਹੈ। ਮੇਰੀ ਸਮਝ ਹੈ, ਮੇਰੀ ਸਮਝ ਹੈ, ਮੇਰੀ ਸਿਆਣਪ ਹੈ। ਸਹਿ ਸਿਆਣਪਾ ਲੱਖ ਹੋਵੇ। ਬੜੀਆਂ ਲੱਖਾਂ ਹੀ ਸਿਆਣਪਾਂ ਨੇ ਇਨਸਾਨ ਦੇ ਕੋਲ, ਇੱਕ ਥੋੜ੍ਹਾ, ਲੱਖਾਂ ਸਿਆਣਪਾਂ ਨੇ। ਅਤੇ ਲੱਖਾਂ ਸਿਆਣਪਾਂ ਕਰਕੇ ਇਨਸਾਨ ਜਿਹੜਾ ਉੱਚੇ ਪਦਵੀਆਂ 'ਤੇ ਬਹਿਣ ਵਾਲਾ ਦਰ ਦਰ ਦੀਆਂ ਠੋਕਰਾਂ ਖਾਣ 'ਤੇ ਮਜਬੂਰ ਹੋਇਆ। ਕਿਉਂ? ਮੇਰੀ ਸਿਆਣਪ ਹੈ। ਰਾਜ ਤਖਤ 'ਤੇ ਬੈਠਿਆ ਹੋਇਆ ਵੀ ਭਗਤ ਰਵਿਦਾਸ ਜੀ ਕਹਿੰਦੇ ਨੇ, ਇਹ ਸੋਚਦਾ, ਅਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਤਖਤ ਤੇ ਬੈਠਾ, ਮਖਮਲੀ ਸੇਜੈ, ਮਖਮਲੀ ਸੇਜਾ ਤੇ ਸੁੱਤਾ ਪਿਆ। ਸੁੱਤੇ ਪਏ ਨੂੰ ਸੁਪਨਾ ਆਇਆ ਕਿ ਮੈਂ ਭਿਖਾਰੀ ਬਣ ਗਿਆ। ਭਿਖਾਰੀ ਬਣਿਆ। ਰਾਤ ਦਾ ਸੁਪਨੇ ਦਾ ਦੁੱਖ ਦਿਨੇ ਮਹਿਸੂਸ ਕਰਦਾ ਕਿ ਇਹ ਕਿਤੇ ਮੇਰੇ ਤੇ ਵਾਪਰ ਨਾ ਜਾਵੇ। ਹੁਣ ਤਾਂ ਮੈਂ ਰਾਜ ਭਾਗ ਕਰਦਾ, ਰਾਜ ਭਾਗ ਹੈ ਮੇਰੇ ਕੋਲ, ਮੇਰੇ ਹੀ ਰਾਜ ਚੱਲਦਾ। ਤਾਂ ਜੇ ਮੈਂ ਦਰ ਦਰ ਦੀਆਂ ਠੋਕਰਾਂ ਖਾਣ ਲੱਗ ਪਿਆ ਤਾਂ ਫਿਰ ਕੀ ਬਣੇਗਾ? ਸੁਪਨੇ ਦੇ ਵਿੱਚ ਆਇਆ ਵੀ, ਸੁਪਨਾ ਆਇਆ ਵੀ ਇਨਸਾਨ ਨੂੰ ਨਰਕ ਦੇ ਕੰਢੇ ਤੇ ਖੜਾ ਕਰ ਦਿੰਦਾ। ਪਰ ਰੱਬ ਨੇ ਸੁਚੇਤ ਕਰਨਾ ਕਿ ਸੁਚੇਤ ਹੋ, ਜਿਹੜੀ ਤੇਰੀ ਸਿਆਣਪ ਹੈ, ਜਿਹੜਾ ਕੁਝ ਤੂੰ ਕਰਦਾ ਪਿਆ, ਇਹ ਰੱਬ ਦੇ ਦਰ ਤੇ ਪ੍ਰਵਾਨ ਨਹੀਂ ਹੈ, ਦਰ ਦਰ ਦੀਆਂ ਠੋਕਰਾਂ ਮਰਾ ਦੇਗੀ। ਤੇਰੇ ਕੋਲ ਤਾਂ ਹੈ ਵੀ ਕੁਝ ਨਹੀਂ। ਰਾਜ ਤਖਤ ਵਾਲਿਆਂ ਨੂੰ ਵੀ ਸਤਿਗੁਰੂ ਕਹਿੰਦੇ ਨੇ ਭਿਖਾਰੀ ਤੇ ਰਾਜ ਕਰਾਵੇ। ਰਾਜਾ ਭਿਖਾਰੀ ਤੋਂ ਰਾਜ ਕਰਾ ਦਿੰਦਾ ਹੈ ਤੇ ਭਿਖਾਰੀ ਤੇ ਰਾਜ ਕਰਾ, ਰਾਜਾ ਤੇ ਭਿਖਾਰੀ, ਭਿਖਾਰੀ ਤੇ ਰਾਜ ਕਰਾਵੇ। ਖਲ ਪੰਡਤ ਤੇ ਮੁਗਧ ਕਰਬੋ, ਮੁਗਧ ਤੇ ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਦੀ ਰਹਿਮਤ ਵਰਸਦੀ ਹੈ ਨਾ, ਮੁਗਧਾਰੀ ਮੂਰਖ ਮੂਰਖ ਬੰਦੇ ਨੂੰ ਕਦੋਂ ਪੰਡਤ ਵਿਦਵਾਨ ਬਣਾ ਦੇ, ਗਿਆਨਵਾਨ ਬਣਾ ਦੇ, ਇਹ ਰੱਬ ਦੀ ਮਰਜ਼ੀ ਹੈ। ਪਰ ਰੱਬ ਦੀ ਇਹ ਕਿਰਪਾ ਦੇ ਨਾਲ ਹੁੰਦਾ। ਹੁਣ ਛੱਜੂ ਝੌਰ ਨੂੰ ਕੀ ਪਤਾ ਸੀ ਰੱਬ ਦੀ ਇਤਨੀ, ਇਹ ਸਾਰਾ ਕੌਤਕ ਹੀ ਹੈ ਸਤਿਗੁਰਾਂ ਦਾ। ਹੁਣ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਰੂਪ ਨੇ, ਕਿਉਂਕਿ ਉਹਨਾਂ ਦੀ ਜੋਤ ਹੈ ਉਹਨਾਂ ਦੇ ਕੋਲ। ਪੰਡਤ ਆਇਆ, ਕਹਿੰਦੇ ਤੁਹਾਡਾ ਹਰਕ੍ਰਿਸ਼ਨ ਤੁਸੀਂ ਨਾਂ ਰੱਖਿਆ, ਕਹਿੰਦੇ ਸੱਦ ਲਓ ਜਿਹਨੂੰ ਸੱਦਣਾ, ਤਾਂ ਫਿਰ ਆਪਾਂ ਰੱਬ ਦੇ ਦਰ ਦੀਆਂ ਗੱਲਾਂ ਸੁਣੀਏ। ਤਰਿਆ ਕੌਣ ਹੈ ਉੱਥੇ? ਛੱਜੂ ਝੌਰ ਤੇ ਇਤਨੀ ਵੱਡੀ ਕਿਰਪਾ ਹੋਈ ਰੱਬ ਦੀ ਕਿ ਉਹਨਾਂ ਨੇ ਛੜੀ ਰੱਖੀ ਹੈ ਸਿਰ ਤੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਰੂਪ ਨੇ, ਉਹਨਾਂ ਦੀ ਜੋਤ ਹੈ, ਤਾਂ ਜੋ ਮਰਜ਼ੀ ਕਰ ਸਕਦੇ ਸੀ। ਹੁਣ ਉਹ ਸ਼ਲੋਕ ਉਚਾਰੇ ਨੇ ਅਤੇ ਉਸ ਸ਼ਲੋਕਾਂ ਦੇ ਉਹਨਾਂ ਨੇ ਅਰਥ ਕੀਤੇ ਨੇ। ਜਿਹੜਾ ਸੁਣਨ ਵਾਲਾ ਵਿਦਵਾਨ ਪੰਡਤ ਸੀ ਸ਼ਿਵਦੱਤ, ਤਾਂ ਉਹ ਵੀ ਹੈਰਾਨ ਰਹਿ ਗਏ ਕਿ ਐਦਾਂ ਪੜ੍ਹੇ ਜਾਂਦੇ ਨੇ, ਐਦਾਂ ਉਚਾਰਨ ਕੀਤਾ ਜਾਂਦਾ ਅਤੇ ਐਦਾਂ ਉਹਨਾਂ ਦੇ ਅਰਥ ਨੇ। ਉਹ ਹੈਰਾਨ ਰਹਿ ਗਿਆ ਸੀ। ਕਿਤਨਾ ਵੱਡਾ ਇੱਕ ਆਪਣੇ ਵੱਲੋਂ ਸਤਿਗੁਰਾਂ ਨੇ ਕਿਹਾ ਤੂੰ ਲੱਭ ਕੇ ਲੈ ਕੇ ਆ ਕਿ ਜਿਹੜਾ ਤੈਨੂੰ ਲੱਗੇ ਇਹ ਬਿਲਕੁਲ ਬਾਬਰ ਹੈ, ਬਿਲਕੁਲ ਕਮਲ ਹੈ, ਪਾਗਲ ਹੈ, ਬੋਲ ਨਾ ਸਕਦਾ ਹੋਵੇ, ਚੱਲ ਨਾ ਸਕਦਾ ਹੋਵੇ, ਕਿ ਤੇਰੀ ਸਮਝ ਦੇ ਵਿੱਚ ਆਵੇ, ਮਗਰੋਂ ਤੂੰ ਕਵੇਂ ਕਿ ਇਹਨਾਂ ਨੇ ਆਪਣੇ ਬੰਦੇ ਨੂੰ ਹੋ ਸਕਦਾ ਉਹਨਾਂ ਨੂੰ ਗਿਆਨ ਦਿੱਤਾ ਹੋਵੇ। ਆਪਣੇ ਹਿਸਾਬ ਦੇ ਨਾਲ ਆਪਣੇ ਨਗਰ ਦੇ ਵਿੱਚੋਂ ਜਿਹੜਾ ਮਰਜ਼ੀ ਇੱਦਾਂ ਦਾ ਇਨਸਾਨ ਲਿਆ ਜਿਹੜਾ ਬੋਲ ਨਾ ਸਕਦਾ ਹੋਵੇ, ਭਾਵੇਂ ਜਮਾਂਦਰੂ ਵੀ ਗੂੰਗਾ ਹੋਵੇ, ਉਹ ਵੀ ਗੀਤਾ ਦੇ ਸ਼ਲੋਕ ਉਚਾਰੇਗਾ। ਕਿਉਂਕਿ ਜਿਹੜਾ ਪੰਡਤ ਸੀ ਉਹ ਗੱਡੇ ਨਾਲ ਲੈ ਕੇ ਤੁਰਦਾ ਸੀ, ਮੈਂ ਆਹ ਵੀ ਗ੍ਰੰਥ ਪੜ੍ਹਿਆ, ਮੈਂ ਆਹ ਵੀ ਗ੍ਰੰਥ ਪੜ੍ਹਿਆ, ਮੇਰੇ ਵਰਗਾ ਵਿਦਵਾਨ ਸਕੋਲਰ ਤਾਂ ਹੈ ਕੋਈ ਨਹੀਂ। ਬਾਕੀ ਉਹਦੇ ਕੋਲ ਗਿਆਨ ਸੀ, ਕਿਉਂਕਿ ਜਿਹੜਾ ਪੜ੍ਹਦਾ, ਕਿਤਾਬਾਂ ਪੜ੍ਹਦਾ, ਗ੍ਰੰਥ ਪੜ੍ਹਦਾ, ਲਾਜ਼ਮੀ ਗਿਆਨ ਤਾਂ ਜ਼ਰੂਰ ਹੁੰਦਾ। ਹੁਣ ਗਿਆਨ ਸੀ ਉਹਦੇ ਕੋਲ, ਜਿਹੜਾ ਵੀ ਕੋਈ ਦਿਸਦਾ ਕਿ ਸਾਧੂ ਆਇਆ ਫਕੀਰ, ਉਸੇ ਦੇ ਨਾਲ ਤੁਸੀਂ ਮੇਰੇ ਨਾਲ ਗਿਆਨ ਚਰਚਾ ਕਰੋ। ਹੰਕਾਰ ਸੀ ਆਪਣਾ, ਦਿਖਾਉਂਦਾ ਸੀ ਆ ਗੱਡੇ ਜਿਹੜੇ ਮੈਂ ਨਾਲ ਲੈ ਕੇ ਤੁਰਦਾ ਗ੍ਰੰਥਾਂ ਦੇ, ਪੋਥੀਆਂ ਦੇ, ਮੈਂ ਪੜ੍ਹੇ ਨੇ, ਅਧਿਐਨ ਕੀਤਾ ਹੋਇਆ ਮੈਂ ਇਹਨਾਂ ਦਾ। ਪਰ ਜਦੋਂ ਛੱਜੂ ਝੌਰ ਤੋਂ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਸ਼ਲੋਕ ਕਰਾਏ, ਉਹਦਾ ਗਿਆਨ ਧਰਿਆ ਧਰਾਇਆ ਰਹਿ ਗਿਆ।
ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਹਰ ਕਿਰਪਾ ਤੇ ਸੰਤ ਭੇਟਿਆ। ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਮਿਲਿਆ ਕਿਹੜਾ ਅਤੇ ਤਾਰਿਆ ਕਿਹੜਾ? ਸਤਿਗੁਰਾਂ ਦੀ ਮੌਜ ਦੇ, ਆਪਣੀ ਮੌਜ ਦੇ ਵਿੱਚ ਜਾ ਰਹੇ ਨੇ ਦਿੱਲੀ ਦੇ ਵੱਲ। ਹੁਣ ਤਾਰਿਆ ਉਸ ਨੂੰ ਸੱਜੂ ਚੋਰ ਨੂੰ। ਅੱਗੇ ਸਤਿਗੁਰੂ ਕਹਿੰਦੇ ਨਾਨਕ ਮਨ ਪ੍ਰਗਾਸ, ਕਿਉਂਕਿ ਮਨ ਦੇ ਵਿੱਚ ਉਹਨਾਂ ਦੇ ਪ੍ਰਗਾਸ ਹੋਇਆ, ਮਨ ਦੇ ਵਿੱਚ ਉਹਨਾਂ ਦੇ ਚਾਨਣਾ। ਪ੍ਰਗਾਸ ਦਾ ਅਰਥ ਹੁੰਦਾ ਚਾਨਣਾ। ਜਦੋਂ ਚਾਨਣਾ ਹੁੰਦਾ, ਅਗਿਆਨਤਾ ਵੀ ਉਦੋਂ ਜਾਂਦੀ ਹੈ। ਚਾਨਣਾ ਹੁੰਦਾ ਗੁਰੂ ਦੇ ਸ਼ਬਦ ਦੇ ਨਾਲ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਕਰਮਾਂ ਦੇ ਨਾਲ ਇਹ ਸਤਿਗੁਰਾਂ ਦੀਆਂ ਰਹਿਮਤਾਂ ਹੁੰਦੀਆਂ ਨੇ, ਕਰਮਾਂ ਦੇ ਨਾਲ ਸਤਿਗੁਰੂ ਸਾਨੂੰ ਤਾਰਦੇ ਆ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।